ਇਹ ਇਮੈਜਿਨ ਕਰਦਾ ਸੀ ਮੈਂ ਰਾਈਟਰ ਬਣਾਂਗਾ। ਇਹਨੇ ਸੋਚਿਆ ਜਦੋਂ ਮੈਂ ਰਾਈਟਰ ਬਣਾਂਗਾ ਤੇ ਫਿਰ ਮੇਰਾ ਤਖੱਲਸ ਕੀ ਹੋਏਗਾ?
ਹੂੰ
Kartar Singh Sarabha ਨੂੰ ਜਦੋਂ ਫਾਂਸੀ ਦਿੱਤੀ ਗਈ ਤੇ ਹੋਰ ਵੀ ਦੇਸ਼ ਭਗਤਾਂ ਦੇ ਜਿਨ੍ਹਾਂ ਨੂੰ ਜੇਲ੍ਹਾਂ ਕੱਟੀਆਂ, ਫਾਂਸੀਆਂ ਦਿੱਤੀਆਂ ਗਈਆਂ, ਇਹਦੇ ਉਸ ਨੌਜਵਾਨ ਯੰਗ ਮਾਈਂਡ ਦੇ ਉੱਤੇ ਬਹੁਤ ਅਸਰ ਹੋਇਆ।
ਹੂੰ ਅਸਰ ਪਿਆ। ਹੂੰ।
ਮਾਲਵਾ ਖਾਲਸਾ ਹਾਈ ਸਕੂਲ ਦੇ ਵਿੱਚ ਪੜ੍ਹ ਰਿਹਾ ਸੀਗਾ ਲੁਧਿਆਣੇ।
ਲੁਧਿਆਣੇ। ਹੁਣ ਆਪਾਂ ਇਸ ਚੈਪਟਰ ਵੱਲ ਆ ਜਾਈਏ, ਲੁਧਿਆਣੇ ਵੱਲ।
ਹਾਂ, ਲੁਧਿਆਣੇ, ਇਹ ਲੁਧਿਆਣੇ ਦੀ ਉਹ ਗੱਲ ਆ ਜਿੰਨੀ ਆਪਾਂ ਗੱਲ ਕੀਤੀ ਆ।
ਓਕੇ
ਇਹ ਫਿਰ ਉਸ ਮਾਲਵਾ ਹਾਈ ਸਕੂਲ ਦੇ ਵਿੱਚ, ਖਾਲਸਾ ਸਕੂਲ ਵਿੱਚ ਪੜ੍ਹਦਾ ਸੀ ਤੇ ਉਦੋਂ 10ਵੀਂ ਤੱਕ ਇਹਨੇ ਉੱਥੇ ਪੜ੍ਹਾਈ ਕੀਤੀ।
ਜੀ।
ਇਹਨੂੰ ਉਦੋਂ ਹੀ ਛੋਟੀਆਂ-ਛੋਟੀਆਂ ਨਜ਼ਮਾਂ ਲਿਖਣ ਦੀ ਆਦਤ ਪੈ ਗਈ ਸੀ ਸਕੂਲ ਵਿੱਚ ਹੀ।
ਹੂੰ ਹੂੰ
ਤੇ ਜਦੋਂ Guru Nanak Dev ਜੀ ਦਾ, Guru Gobind Singh ਜੀ ਦਾ ਜਨਮ ਦਿਨ ਹੁੰਦਾ ਸੀ ਤੇ ਨਜ਼ਮਾਂ ਲਿਖ ਕੇ ਸਟੇਜ 'ਤੇ ਗਾਉਂਦਾ ਸੀ ਤੇ ਲੋਕਾਂ ਨੂੰ ਇੰਪ੍ਰੈਸ ਕਰਦਾ ਸੀਗਾ। ਇਹਦੇ ਅੰਦਰ ਉਹਦੇ ਲਿਖਣ ਦੇ ਬੀਜ ਸੀ, ਉਹਨਾਂ ਦਾ ਲੋਕਾਂ ਨੂੰ ਅਹਿਸਾਸ ਹੋ ਰਿਹਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਇਹਨੇ ਇੱਕ ਨਜ਼ਮ ਲਿਖੀ ਤੇ ਇਹਦੇ 'ਚ ਇੰਨੀ ਹਿੰਮਤ ਨਹੀਂ ਸੀ ਕਿ ਆਪਣੇ ਟੀਚਰ ਨੂੰ ਦਿਖਾ ਸਕੇ, ਤੇ ਇਹਨੇ ਆਪਣੇ ਦੋਸਤ ਦਾ ਸਹਾਰਾ ਲਿਆ ਵੀ ਤੂੰ ਜਾ ਕੇ ਦਿਖਾ ਆ।
ਹੂੰ ਹੂੰ
ਉਸ ਨੇ ਇਹਦੇ ਟੀਚਰ ਨੂੰ ਦਿਖਾਈ ਤੇ ਉਹ ਟੀਚਰ ਨੇ ਪੜ੍ਹਿਆ ਤੇ ਉਹਨੇ ਕਿਹਾ ਕਿ ਇਹਦੇ ਸ਼ੇਅਰ ਤਾਂ ਬਹੁਤ ਅੱਛੇ ਲਿਖੇ ਹੋਏ ਨੇ, ਪਰ ਆਹ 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 ਨੁਕਸ ਨੇ। ਤੇ ਇਸੇ ਗੱਲ 'ਤੇ ਬੜਾ ਖੁਸ਼ ਹੋ ਗਿਆ ਕਿ ਮੇਰੇ ਸ਼ੇਅਰ ਤਾਂ ਪਸੰਦ ਕੀਤੇ, ਜੋ ਨਹੀਂ ਹੋਇਆ ਕੋਈ ਗੱਲ ਨਹੀਂ, ਉਹ ਮੈਂ ਠੀਕ ਕਰ ਲਾਂਗਾ।
ਹੂੰ
ਹੁਣ ਮੈਂ ਮਹਿਸੂਸ ਕਰਦੀ ਹਾਂ ਇਹਦੇ ਬਚਪਨ ਦੇ ਵਿੱਚ ਹੀ ਪੋਜ਼ੀਟਿਵਿਟੀ ਦੇ, ਆਪਟੀਮਿਜ਼ਮ ਦੇ ਜਿਹੜੇ ਬੀਜ ਆ ਚੁੱਕੇ ਸੀ। ਇਹ ਉਹਦੇ 'ਤੇ ਉਹਨੇ ਖਫਾ ਨਹੀਂ ਹੋਇਆ ਕਿ ਮੇਰੇ ਟੀਚਰ ਦੇ, ਇਹ ਖੁਸ਼ ਹੋਇਆ ਕਿ ਮੈਂ ਜਿਹੜੀ ਮੇਰੇ ਚੰਗੀ ਗੱਲ ਹੈ ਮੈਂ ਉਸ ਨੂੰ ਡਿਵੈਲਪ ਕਰਾਂਗਾ ਆਪਣੇ ਵਿੱਚ।
ਹੂੰ ਰਾਈਟ ਰਾਈਟ।
10ਵੀਂ ਦਾ ਜਦੋਂ ਐਗਜ਼ਾਮ ਹੋ ਗਿਆ ਤੇ ਰਿਜ਼ਲਟ ਹਜੇ ਆਇਆ ਨਹੀਂ ਸੀ।
ਹੂੰ
ਉਹਨਾਂ ਦਿਨਾਂ ਦੇ ਵਿੱਚ ਲੋਕਾਂ ਦੇ ਉਹਨਾਂ ਨੂੰ ਆਪਣਾ ਤਖੱਲਸ ਰੱਖਣ ਦੀ ਬੜੀ ਆਦਤ ਸੀ। ਬਹੁਤੇ ਜਿਹੜੇ ਰਾਈਟਰ, ਇਹ ਇਮੈਜਿਨ ਕਰਦਾ ਸੀ ਮੈਂ ਰਾਈਟਰ ਬਣਾਂਗਾ। ਇਹਨੇ ਸੋਚਿਆ ਜਦੋਂ ਮੈਂ ਰਾਈਟਰ ਬਣਾਂਗਾ ਤੇ ਫਿਰ ਮੇਰਾ ਤਖੱਲਸ ਕੀ ਹੋਏਗਾ?
ਹੂੰ
ਤੇ ਇਹਨੇ ਬਾਈ that time Iqbal ਨੂੰ ਤੇ ਜੋਸ਼ ਮਲੀਹਾਬਾਦੀ ਨੂੰ ਬਹੁਤ ਪੜ੍ਹਿਆ ਹੋਇਆ ਸੀ। ਇਹਨੇ ਉਹ ਇਕਬਾਲ ਦੀਆਂ ਕਿਤਾਬਾਂ ਜਿਹੀਆਂ ਫੋਲਣੀਆਂ ਸ਼ੁਰੂ ਕੀਤੀਆਂ ਤੇ ਉਹਦੇ ਵਿੱਚ ਇਹਨੂੰ ਇੱਕ ਆਸ ਆ ਗਿਆ ਵੀ ਮੈਂ Sahir ਰੱਖਾਂਗਾ ਜਦੋਂ ਮੈਂ ਆਪਣਾ ਨਾਮ, ਸ਼ਾਇਰੀ ਵਾਲਾ ਨਾਮ, ਤਖੱਲਸ ਮੇਰਾ ਇਹ ਹੋ ਜਾਏਗਾ।
ਹੂੰ ਸ਼ਾਇਰੀ ਵਾਲਾ ਨਾਮ। ਹੂੰ ਹੂੰ ਹੂੰ
ਅਬਦੁਲ ਹਈ ਇਹਨੂੰ ਬਹੁਤਾ ਅਪੀਲ ਨਹੀਂ ਸੀ ਕਰਦਾ।
ਅੱਛਾ, ਇਹ ਕਾਗਜ਼ਾਂ ਵਿੱਚ ਨਾਮ ਵੀ ਅਬਦੁਲ ਹਈ ਸੀ ਜਾਂ Sahir Ludhianvi ਹੋ ਗਿਆ ਸੀਗਾ ਫਿਰ?
ਨਹੀਂ, ਇਹ Sahir ਲੁਧਿਆਣੇ ਕਾਗਜ਼ਾਂ ਵਿੱਚ ਪਹਿਲਾਂ ਤਾਂ ਸਕੂਲ ਤੱਕ ਹੋਏਗਾ ਹੀ, ਤੇ ਇਹ ਜਿਹੜਾ Sahir ਵਾਲਾ ਨਾਮ ਹੈ ਇਹ ਕਾਲਜ ਵਿੱਚ ਆ ਕੇ ਹੋਇਆ।
ਹੂੰ ਜੀ।
ਤੇ ਫਿਰ ਇਸ ਨੇ ਕਿਉਂਕਿ ਲੁਧਿਆਣਾ, ਅੱਛਾ ਉਹਨਾਂ ਦਿਨਾਂ ਦੇ ਵਿੱਚ ਲੁਧਿਆਣੇ ਬਾਰੇ ਇੱਕ ਛੋਟਾ ਜਿਹਾ ਕਸਬਾ ਸੀ ਲੁਧਿਆਣਾ, ਤੇ ਉਹਨੂੰ ਲੁਧਿਆਣਾ ਨਹੀਂ ਸੀ ਕਹਿੰਦੇ।
ਹੂੰ
ਲੋਧੀ ਵੰਸ਼ ਦੇ ਲੋਕ ਆ ਕੇ ਆ ਬੁੱਢਾ ਨਾਲਾ ਜਿਹੜਾ ਗੰਦਾ ਨਾਲਾ, ਇਹਦੇ 'ਤੇ ਵਸ ਗਏ ਸੀ ਜਦੋਂ ਇਹ ਛੋਟਾ ਜਿਹਾ ਕਸਬਾ ਸੀ।
ਹਾਂਜੀ। ਹੂੰ ਹੂੰ ਹੂੰ
ਤੇ ਕਿਉਂਕਿ ਉਹ ਵੱਡੇ ਲੋਕ ਸੀਗੇ ਤੇ ਲੋਕ ਜਦੋਂ ਰੈਫਰੈਂਸ ਦਿੰਦੇ ਸੀ ਉਹ ਕਹਿੰਦੇ ਸੀ ਲੋਧੀਆਣਾ, ਲੋਧੀਆਂ ਦਾ ਇਹ ਸ਼ਹਿਰ।
ਹੂੰ ਹੂੰ
ਤੇ ਉੱਥੋਂ ਉਹਦਾ ਅਪਭ੍ਰੰਸ਼ ਹੁੰਦਾ ਰਿਹਾ, ਡਿਸਟੋਰਸ਼ਨ ਹੋ ਹੋ ਕੇ ਲੁਧਿਆਣਾ ਬਣ ਗਿਆ, ਹੁਣ ਸਾਡਾ ਲੁਧਿਆਣਾ ਉਹ।
ਹੂੰ ਹੂੰ
ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਖਾਸ ਗੱਲ ਆ ਲੁਧਿਆਣੇ ਦੀ, ਉਹ ਇਹ ਸੀ ਕਿ ਇੱਕ ਤਾਂ ਗਰਮ ਕੱਪੜੇ ਦਾ ਉੱਥੇ ਵਪਾਰ ਸ਼ੁਰੂ ਹੋ ਗਿਆ ਸੀ, ਜਿਹੜਾ ਨੋਨ ਸੀ ਚੀਜ਼ ਲੁਧਿਆਣੇ ਬਾਰੇ, ਹੋਰ ਕੁਝ ਨਹੀਂ ਸੀਗਾ।
ਜੀ ਜੀ ਹਾਲੇ ਵੀ ਹੋਜ਼ਰੀ ਔਰ
ਇੱਕ ਘੰਟਾ ਘਰ ਤੇ ਟੂਰਿਸਟ ਆਉਂਦੇ ਸੀ ਜਾਂ ਦੇਖਣ ਵਾਲੇ ਆਉਂਦੇ ਸੀ, ਜਿੰਨਾ ਕੁ ਉਹਨਾਂ ਦਿਨਾਂ 'ਚ ਟੂਰਿਜ਼ਮ ਹੋਏਗਾ, ਉਹ ਘੰਟਾ ਘਰ ਨੂੰ ਦੇਖਣ ਸਪੈਸ਼ਲ ਆਉਂਦੇ। ਦੋ ਚੀਜ਼ਾਂ ਵਾਸਤੇ ਮਸ਼ਹੂਰ ਸੀ। ਤੇ ਤੀਜੀ ਚੀਜ਼ ਜਿਹੜੀ ਲੁਧਿਆਣੇ ਦੀ ਮਸ਼ਹੂਰ ਹੋਈ, ਉਹ ਗੌਰਮੈਂਟ ਕਾਲਜ ਸੀ। ਤੇ ਜਦੋਂ ਇਹਨੇ ਉਹ ਗੌਰਮੈਂਟ ਕਾਲਜ ਜੁਆਇਨ ਕੀਤਾ, ਇਹ ਆਪਣੇ ਆਪ ਨੂੰ ਸਮਝਦਾ ਸੀ ਕਿ ਮੇਰੀ ਤਾਂ ਇੱਥੇ ਐਡਮਿਸ਼ਨ ਹੋ ਗਈ ਹੈ ਤੇ ਮੈਂ ਹੁਣ ਅਦਬ ਦੀ ਦੁਨੀਆ ਵਿੱਚ, ਪੜ੍ਹਾਈ ਦੀ ਦੁਨੀਆ ਦੇ ਵਿੱਚ ਮੈਂ ਅੱਗੇ ਵਧਾਂਗਾ। ਇਹ ਉਹ ਦੌਰ ਸੀ ਜਿਸ ਵੇਲੇ ਬ੍ਰਿਟਿਸ਼ ਹਕੂਮਤ ਸਾਡੇ ਤੇ ਸੀ।
ਜੀ।
ਇਹ ਉਹ ਦੌਰ ਸੀ ਜਦੋਂ ਬਗਾਵਤਾਂ ਸ਼ੁਰੂ ਹੋ ਗਈਆਂ ਸੀ।
ਹੂੰ ਹੂੰ
ਇਹ ਉਹ ਦੌਰ ਸੀ ਜਦੋਂ ਲੋਕਾਂ ਦੇ ਵਿੱਚ ਅਹਿਸਾਸ ਹੋਣ ਲੱਗ ਗਿਆ ਸੀ ਕਿ ਸਾਡੇ ਤੇ ਕੋਈ ਫੋਰਨ ਪਾਵਰ ਰਾਜ ਕਰਦੀ ਹੈ, ਅਸੀਂ ਤਾਂ ਆਪ ਇੱਥੇ ਰਾਜ, ਅਸੀਂ ਇੱਥੋਂ ਦੇ ਵਸਿੰਦੇ ਹਾਂ, ਸਾਡਾ ਇਹ ਆਪ ਹੋਣਾ ਚਾਹੀਦਾ।
ਹੂੰ ਹੂੰ ਜੀ।
ਤੇ Kartar Singh Sarabha ਨੂੰ ਜਦੋਂ ਫਾਂਸੀ ਦਿੱਤੀ ਗਈ ਤੇ ਹੋਰ ਵੀ ਦੇਸ਼ ਭਗਤਾਂ ਦੇ ਜਿਨ੍ਹਾਂ ਨੂੰ ਜੇਲ੍ਹਾਂ ਕੱਟੀਆਂ, ਫਾਂਸੀਆਂ ਦਿੱਤੀਆਂ ਗਈਆਂ, ਇਹਦੇ ਉਸ ਨੌਜਵਾਨ ਯੰਗ ਮਾਈਂਡ ਦੇ ਉੱਤੇ ਬਹੁਤ ਅਸਰ ਹੋਇਆ।
ਹੂੰ ਅਸਰ ਪਿਆ। ਹੂੰ
ਤੇ ਲੁਧਿਆਣੇ ਦੇ ਨੇੜੇ ਹੀ ਕੋਈ ਕਾਨਫਰੰਸ ਹੋਈ ਤੇ ਉੱਥੇ ਇਹਨੇ ਆਪਣੀਆਂ ਨਜ਼ਮਾਂ ਪੜ੍ਹ ਦਿੱਤੀਆਂ ਬਗਾਵਤ ਵਾਲੀਆਂ। ਉੱਥੇ ਇਹਨੇ ਆਪਣੀਆਂ ਐਸੋਸੀਏਸ਼ਨ ਬਣਾਤੀਆਂ, ਲਿਟਰੇਰੀ ਐਸੋਸੀਏਸ਼ਨ ਬਣਾਤੀਆਂ, ਨਜ਼ਮਾਂ ਪੜ੍ਹਦਾ ਸੀ, ਬਹੁਤ ਜ਼ਿਆਦਾ ਪਾਪੂਲਰ ਹੋ ਗਿਆ ਹੈ ਉਹ।
ਹੂੰ ਹੂੰ
ਫਿਰ ਜਦੋਂ ਇਸਨੇ ਉਹ ਬਗਾਵਤ ਦੀਆਂ ਤੇ ਦੇਸ਼ ਭਗਤੀ ਦੀਆਂ ਤੇ ਉਹ ਦੇਸ਼ ਭਗਤਾਂ ਦੀਆਂ ਗੱਲਾਂ ਜਿਹੜੀਆਂ ਕਰਕੇ ਉਹ ਸਟੇਜ 'ਤੇ ਬੋਲੀਆਂ ਤੇ ਇਹਦੀ ਥੋੜ੍ਹੀ ਵਾਹ ਵਾਹ ਹੋਣ ਲੱਗ ਪਈ। ਤੇ ਜਦੋਂ ਤਾਲੀਆਂ ਦੀ ਗੂੰਜ ਵਿੱਚ ਤੁਹਾਨੂੰ ਪਤਾ ਹੈ ਕਿ ਹੋਰ ਹੁਲਾਰੇ ਮਿਲਦੇ ਨੇ, ਆਪਣੀ ਆਪ ਸੈਲਫ ਰੈਕਗਨੀਸ਼ਨ ਹੋਰ ਹੁੰਦੀ ਹੈ।
ਹੂੰ ਹੂੰ
ਸੀ ਤਾਂ ਇਹ ਨੌਜਵਾਨ ਹੀ ਬੱਚਾ ਉਦੋਂ ਕਾਲਜ ਵਿੱਚ ਜਦੋਂ ਗਿਆ, ਤੇ ਇਹਦਾ ਅਸਰ ਇੱਕ ਬਹੁਤ ਮਾੜਾ ਹੋਇਆ ਫਜ਼ਲ ਚੌਧਰੀ 'ਤੇ।
ਜੀ ਜੀ। ਹੂੰ ਹੂੰ ਹੂੰ
ਉਹ ਕਹਿੰਦਾ, ਕਿਉਂਕਿ ਇਹ ਸਾਰੇ ਟੁੱਕਰ ਬੋਚ ਸੀਗੇ ਗੌਰਮੈਂਟ ਉਹਦੇ ਜਿਹੜੇ ਜ਼ਗੀਰਦਾਰ ਸੋ ਕਾਲਡ, ਜ਼ਮੀਨਾਂ ਲੈਣ ਵਾਸਤੇ ਸਾਰੇ ਇਹ ਉਹਨਾਂ ਦੇ ਗੁਣ ਗਾਉਂਦੇ ਸੀ।
ਹੂੰ
ਉਹਨੇ ਸੋਚਿਆ ਕਿ ਮੇਰਾ ਪੁੱਤਰ ਮੇਰੇ ਖਿਆਲਾਂ ਦੇ ਖਿਲਾਫ ਇਹ ਗੱਲ ਕਰਦਾ, ਇਹ ਕਿੱਧਰ ਨੂੰ ਤੁਰ ਪਿਆ।
ਹੂੰ ਹੂੰ
ਤੇ ਨਾਲ ਉਹਨੂੰ ਇਹ ਸੀ ਕਿ ਮੈਂ ਅੰਗਰੇਜ਼ਾਂ ਦੀ ਨਜ਼ਰ ਵਿੱਚ ਡਾਊਨ ਹੋਵਾਂਗਾ, ਤੇ ਘਰ ਵਿੱਚ ਕਾਫੀ ਰੌਲਾ ਪਿਆ, ਪਰ ਇਹਨੇ ਪਰਵਾਹ ਨਹੀਂ ਕੀਤੀ।
ਹੂੰ
ਬੇਅਦਬ ਇਹ ਹੈ ਨਹੀਂ ਸੀ ਕਦੇ ਵੀ, ਕਿਸੇ ਨਾਲ ਵੀ।
ਹੂੰ ਹੂੰ ਉਹਦੇ ਤੇ ਮੈਨੂੰ ਲੱਗਦਾ ਮਾਂ ਦਾ ਵੀ ਅਸਰ ਹੋਏਗਾ ਨਾ।
ਮਾਂ ਦਾ ਅਸਰ, ਕਿਉਂਕਿ ਮਾਂ ਪੜ੍ਹਾਈ ਵਿੱਚ ਤੇ ਉਹਦੇ ਆਪਣੇ ਅਸੂਲ ਪ੍ਰਸਤ ਔਰਤ ਸੀ ਉਹ, ਤੇ ਮਾਂ ਨੇ ਇਹਦਾ ਸਾਥ ਦਿੱਤਾ।
ਹੂੰ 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 ਬਿਲਕੁਲ।